ਪੰਜਾਬ ਦੇ ਵਿੱਚ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ। ਵੀਹ ਆਈਏਐਸ ਤੇ ਛੇ ਪੀਸੀਐਸ ਅਫਸਰ ਬਦਲੇ ਗਏ ਨੇ। ਆਈਏਐਸ ਵਿਮਲ ਸੇਤੀਆ ਗ੍ਰਹਿ ਵਿਭਾਗ ਦੇ ਨਵੇਂ ਸਕੱਤਰ ਹੋਣਗੇ। ਇਸ ਦੇ ਨਾਲ ਹੀ ਆਈਏਐਸ ਅਭਿਨਵ ਤ੍ਰਿਖਾ ਖਜ਼ਾਨਾ ਵਿਭਾਗ ਦੇ ਨਵੇਂ ਸਕੱਤਰ ਲਾਏ ਗਏ ਨੇ। ਇਸ ਤੋਂ ਬਿਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਨਵੇਂ ਡੀਸੀ ਤੈਨਾਤ ਕੀਤੇ ਗਏ ਨੇ। ਵਰਜੀਤ ਵਾਲੀਆ ਹੁਣ ਪਟਿਆਲਾ ਦੇ ਨਵੇਂ ਡੀਸੀ ਹੋਣਗੇ। ਪ੍ਰੀਤੀ ਯਾਦਵ ਦੀ ਥਾਂ ਤੇ ਵਰਜੀਤ ਵਾਲੀਆ ਨੂੰ ਲਾਇਆ ਗਿਆ ਹੈ ਅਤੇ ਇਸ ਦੇ ਨਾਲ ਹੀ ਪਟਿਆਲਾ ਦੇ ਡੀਸੀ ਗੁਲਪ੍ਰੀਤ ਔਲਖ ਹੋਣਗੇ। ਨਵਾਂ ਸ਼ਹਿਰ ਦੇ ਡੀਸੀ ਅਦਿੱਤਿਆ ਡੱਚਲਵਾਲ ਅਤੇ ਰੋਪੜ ਦੇ ਨਵੇਂ ਡੀਸੀ ਹਰਪ੍ਰੀਤ ਸਿੰਘ ਨੂੰ ਨਿਯੁਕਤ ਕੀਤਾ ਗਿਆ। ਇਸ ਤੋਂ ਬਿਨਾਂ ਬਰਨਾਲਾ ਡੀਸੀ ਦਾ ਵੀ ਚਾਰਜ ਹਰਪ੍ਰੀਤ ਸਿੰਘ ਨੂੰ ਦਿੱਤਾ ਗਿਆ। ਹਰਪ੍ਰੀਤ ਸਿੰਘ ਨੂੰ ਬਰਨਾਲਾ ਡੀਸੀ ਦਾ ਚਾਰਜ ਦਿੱਤਾ ਗਿਆ ਅਤੇ ਅਦਿੱਤਿਆ ਡੱਚਲਵਾਲ ਰੋਪੜ ਦੇ ਨਵੇਂ ਡੀਸੀ ਨਿਯੁਕਤ ਕੀਤੇ ਗਏ ਨੇ। ਗੁਰਪ੍ਰੀਤ ਔਲਖ ਨਵਾਂ ਸ਼ਹਿਰ ਦੇ ਡੀਸੀ ਨੇ। ਇੱਕ ਵਾਰ ਦੁਬਾਰਾ ਦੱਸ ਦਿੰਦੇ ਹਾਂ, ਪ੍ਰੀਤੀ ਯਾਦਵ ਦੀ ਥਾਂ ਤੇ ਵਰਜੀਤ ਵਾਲੀਆ ਨੂੰ ਲਾਇਆ ਗਿਆ ਏ ਪਟਿਆਲਾ ਦੇ ਡੀਸੀ ਅਤੇ ਗੁਰਪ੍ਰੀਤ ਔਲਖ ਨਵਾਂ ਸ਼ਹਿਰ ਦੇ ਡੀਸੀ ਹੋਣਗੇ। ਅਦਿੱਤਿਆ ਡੱਚਲਵਾਲ ਰੋਪੜ ਦੇ ਨਵੇਂ ਡੀਸੀ ਨਿਯੁਕਤ ਕੀਤੇ ਗਏ ਨੇ ਤੇ ਹਰਪ੍ਰੀਤ ਸਿੰਘ ਨੂੰ ਬਰਨਾਲਾ ਡੀਸੀ ਦਾ ਚਾਰਜ ਦਿੱਤਾ ਗਿਆ। ਤਾਂ ਚਾਰ ਜ਼ਿਲ੍ਹਿਆਂ ਦੇ ਡੀਸੀ ਬਦਲੇ ਗਏ ਨੇ ਅਤੇ ਕੁੱਲ ਜੇਕਰ ਦੇਖਿਆ ਜਾਵੇ ਤਾਂ ਵੀਹ ਆਈਏਐਸ ਅਤੇ ਛੇ ਪੀਸੀਐਸ ਅਧਿਕਾਰੀਆਂ ਦਾ ਤਬਾਦਲਾ ਕੀਤਾ ਗਿਆ। ਪੰਜਾਬ ਦੇ ਵਿੱਚ ਇਹ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ ਹੈ ਅਤੇ ਇਸ ਦੇ ਵਿੱਚ ਜਿਹੜੇ VimalSetia ਆਈਏਐਸ ਨੇ, ਉਹਨਾਂ ਨੂੰ ਗ੍ਰਹਿ ਵਿਭਾਗ ਦੇ ਨਵੇਂ ਸਕੱਤਰ ਲਾਇਆ ਗਿਆ। ਇਸ ਤਰ੍ਹਾਂ ਹੀ ਆਈਏਐਸ ਅਭਿਨਵ ਤ੍ਰਿਖਾ ਨੂੰ ਖਜ਼ਾਨਾ ਵਿਭਾਗ ਦੇ ਨਵੇਂ ਸਕੱਤਰ ਲਾਇਆ ਗਿਆ ਹੈ। ਚਾਰ ਜ਼ਿਲ੍ਹਿਆਂ ਦੇ ਵਿੱਚ ਡੀਸੀ ਬਦਲੇ ਗਏ ਨੇ। ਵਰਜੀਤ ਵਾਲੀਆ ਹੁਣ ਪਟਿਆਲਾ ਦੇ ਨਵੇਂ ਡੀਸੀ ਲਾਏ ਗਏ ਨੇ। ਪ੍ਰੀਤੀ ਯਾਦਵ ਦੀ ਥਾਂ ਤੇ ਵਰਜੀਤ ਵਾਲੀਆ ਨੂੰ ਡੀਸੀ ਲਾਇਆ ਗਿਆ ਪਟਿਆਲਾ ਦਾ। ਗੁਲਪ੍ਰੀਤ ਔਲਖ ਨਵਾਂ ਸ਼ਹਿਰ ਦੇ ਡੀਸੀ ਲਾਏ ਗਏ ਨੇ। ਅਦਿੱਤਿਆ ਡੱਚਲਵਾਲ ਰੋਪੜ ਦੇ ਨਵੇਂ ਡੀਸੀ ਨਿਯੁਕਤ ਕੀਤੇ ਗਏ ਨੇ ਤੇ ਹਰਪ੍ਰੀਤ ਸਿੰਘ ਨੂੰ ਬਰਨਾਲਾ ਡੀਸੀ ਦਾ ਚਾਰਜ ਦਿੱਤਾ ਗਿਆ ਹੈ। ਤਾਂ ਪੰਜਾਬ ਦੇ ਵਿੱਚ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ ਹੈ। ਚਾਰ ਜ਼ਿਲ੍ਹਿਆਂ ਦੇ ਡੀਸੀ ਬਦਲੇ ਗਏ ਨੇ। ਇਸ ਤੋਂ ਬਿਨਾਂ ਕਈ ਹੋਰ ਆਈਏਐਸ ਅਧਿਕਾਰੀਆਂ ਤੇ ਪੀਸੀਐਸ ਅਧਿਕਾਰੀਆਂ ਦਾ ਵੀ ਤਬਾਦਲਾ ਕੀਤਾ ਗਿਆ ਹੈ। ਆਈਏਐਸ ਵਿਮਲ ਸੇਤੀਆ ਗ੍ਰਹਿ ਵਿਭਾਗ ਦੇ ਨਵੇਂ ਸਕੱਤਰ ਲਾਏ ਗਏ ਨੇ ਅਤੇ ਆਈਏਐਸ ਅਭਿਨਵ ਤ੍ਰਿਖਾ ਨੂੰ ਖਜ਼ਾਨਾ ਵਿਭਾਗ ਦਾ ਸਕੱਤਰ ਲਾਇਆ ਗਿਆ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਨੇ। ਵਿਨੇਸ਼, ਕੀ ਕੋਈ ਜਾਣਕਾਰੀ, ਅੱਜ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ ਹੈ?
ਰਣਬੀਰ, ਵੱਡਾ ਪ੍ਰਸ਼ਾਸਨਿਕ ਫੇਰਬਦਲ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਪਹਿਲਾਂ ਤਾਂ ਵੀਹ ਆਈਏਐਸ ਤੇ ਛੇ ਪੀਸੀਐਸ ਦਾ ਤਬਾਦਲਾ ਹੋਇਆ, ਇਹ ਤਾਂ ਇੱਕ ਬੇਸਿਕ ਜਾਣਕਾਰੀ ਹੈ। ਪਰ ਜਿਹੜਾ ਸਭ ਤੋਂ ਵੱਡਾ ਅਪਡੇਟ ਹੈ ਉਹ ਇਹ ਹੈ ਕਿ ਪੰਜਾਬ ਨੂੰ ਨਵਾਂ ਹੋਮ ਸੈਕਟਰੀ ਮਿਲਿਆ ਹੈ। ਹੋਮ ਸੈਕਟਰੀ ਆਪਾਂ ਕਹਿ ਸਕਦੇ ਹਾਂ ਕਿ ਹੋਮ ਅਫੇਅਰ ਡਿਪਾਰਟਮੈਂਟ ਦੇ ਸੈਕਟਰੀ ਲਾਏ ਗਏ ਵਿਮਲ ਕੁਮਾਰ ਸੇਤੀਆ, ਕਾਫੀ ਪ੍ਰੋਮੀਨੈਂਟ ਆਫੀਸਰ ਹੈ, ਪੋਸਟਿੰਗ ਲਈ ਅਵੇਲੇਬਲ ਸੀ, ਪਿਛਲੇ ਕਾਫੀ ਟਾਈਮ ਤੋਂ ਇਹਨਾਂ ਦੀ ਕੋਈ ਪੋਸਟਿੰਗ ਨਹੀਂ ਹੋਈ ਸੀਗੀ ਤੇ ਦੋ ਹਜ਼ਾਰ ਦਸ ਬੈਚ ਦੇ ਆਫੀਸਰ ਹੈ। ਇਹ ਤਾਂ ਇੱਕ ਹੋ ਗਿਆ ਹੋਮ ਡਿਪਾਰਟਮੈਂਟ ਦੇ। ਦੂਸਰਾ ਮੰਨਿਆ ਜਾਂਦਾ ਫਾਈਨੈਂਸ ਡਿਪਾਰਟਮੈਂਟ, ਖਜ਼ਾਨਾ, ਜਿਸ ਨਾਲ ਕਿ ਸਾਰਾ ਸਾਰੀ ਸਟੇਟ ਚੱਲਦੀ ਹੈ, ਸਾਰੇ ਮਹਿਕਮਿਆਂ ਦੇ ਜਿਹੜੇ ਤਨਖਾਹਾਂ ਦਾ ਪ੍ਰਦਾਨ ਹੁੰਦਾ, ਉਹਦੇ ਵੀ ਨਵੇਂ ਸਕੱਤਰ ਅਭਿਨਵ ਤ੍ਰਿਖਾ, ਇਹ ਵੀ ਦੋ ਹਜ਼ਾਰ ਛੇ ਬੈਚ ਦੇ ਆਫੀਸਰ ਹੈ, ਇਹ ਵੀ ਕਾਫੀ ਪ੍ਰੋਮੀਨੈਂਟ ਆਫੀਸਰ ਹੈ। ਤੀਸਰਾ ਫਿਰ ਆ ਗਿਆ ਹੈਲਥ ਐਂਡ ਫੈਮਿਲੀ ਵੈਲਫੇਅਰ, ਉਹਦੇ ਵਿੱਚ ਲਾਇਆ ਗਿਆ ਸ਼੍ਰੀਮਤੀ ਕਮਲਪ੍ਰੀਤ ਬਰਾੜ ਨੂੰ, ਆਈਏਐਸ ਹੈ, ਵੀ ਦੋ ਹਜ਼ਾਰ ਸੱਤ ਬੈਚ ਦੇ ਆਫੀਸਰ ਹੈ। ਇਹ ਤਿੰਨ ਤਾਂ ਬਹੁਤ ਵੱਡੇ ਲੈਵਲ ਦੇ ਜਿਹੜੇ ਹੈ ਕਹਿ ਸਕਦੇ ਹਾਂ ਆਪਾਂ ਤਬਾਦਲੇ ਹੋਏ ਹੈ। ਫਿਰ ਪੁਨੀਤ ਗੋਇਲ ਹੈ, ਦੋ ਹਜ਼ਾਰ ਦਸ ਬੈਚ ਦੇ ਆਈਏਐਸ ਹੈ, ਉਹਨਾਂ ਨੂੰ ਸਪੈਸ਼ਲ ਸੈਕਟਰੀ ਲਾਇਆ ਗਿਆ ਮੈਡੀਕਲ ਐਜੂਕੇਸ਼ਨ ਐਂਡ ਰਿਸਰਚ ਦਾ। ਤੇ ਇਸ ਤੋਂ ਇਲਾਵਾ ਇੱਕ ਐਨ ਆਰ I department ਵਿੱਚ ਵੀ ਸਪੈਸ਼ਲ ਅਪਾਇੰਟਮੈਂਟ ਹੋਈ ਹੈ, ਅਮਨਦੀਪ ਕੌਰ ਆਈਏਐਸ ਹੈ ਦੋ ਹਜ਼ਾਰ ਪੰਦਰਾਂ ਬੈਚ ਤੇ, ਉਹਨਾਂ ਨੂੰ special secretary N R I department ਲਗਾਇਆ ਗਿਆ। ਇਹ ਤਾਂ ਹੋ ਗਿਆ ਜਿਹੜਾ ਐਡਮਿਨਿਸਟ੍ਰੇਸ਼ਨ ਲੈਵਲ ਤੇ ਜਾਂ ਚੰਡੀਗੜ੍ਹ ਲੈਵਲ ਤੇ ਜਿਹੜੇ ਤਬਾਦਲੇ ਹੋਏ ਹੈ। ਹੁਣ ਜੇ ਆਪਾਂ ਡੀਸੀ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਰੋਪੜ ਤੇ ਰੋਪੜ ਜਿਹਦੇ ਵਿੱਚ ਅਨੰਦਪੁਰ ਸਾਹਿਬ ਵੀ ਪੈਂਦਾ, ਉੱਥੇ ਤਿੰਨ ਸੌ ਪੰਜਾਹ ਸਾਲਾਂ ਮਨਾਇਆ ਗਿਆ ਤੇ ਹੋਲਾ ਮੁਹੱਲਾ ਵੀ ਮਨਾਇਆ ਜਾਣਾ ਅੱਗੇ। ਉੱਥੋਂ ਦੇ ਡੀਸੀ ਸੀ ਵਰਜੀਤ ਵਾਲੀਆ, ਨੌਜਵਾਨ ਆਫੀਸਰ ਹੈ, ਤੇ ਜਦੋਂ ਇਹਨਾਂ ਨੇ ਯੂਪੀਐਸਸੀ ਕ੍ਰੈਕ ਕੀਤਾ ਸੀਗਾ, ਟੌਪ ਟਵੰਟੀ ਫਸਟ ਰੈਂਕ ਸੀ ਇਹਨਾਂ ਦਾ, ਵਰਜੀਤ ਵਾਲੀਆ ਦਾ। ਹੁਣ ਉਹਨਾਂ ਨੂੰ ਟ੍ਰਾਂਸਫਰ ਕਰਤਾ ਪਟਿਆਲਾ ਤੇ ਉਹਨਾਂ ਦੀ ਥਾਂ ਤੇ ਰੋਪੜ ਦੇ ਡੀਸੀ ਲਗਾਇਆ ਗਿਆ ਅਦਿੱਤਿਆ ਡੱਚਲਵਾਲ ਨੂੰ, ਤੇ ਬਰਨਾਲੇ ਦੇ ਡੀਸੀ ਲਗਾਇਆ ਗਿਆ ਹੈ ਹਰਪ੍ਰੀਤ ਜੀ ਨੂੰ, ਬਰਨਾਲੇ ਦੇ ਡੀਸੀ ਲਗਾਇਆ ਗਿਆ ਹਰਪ੍ਰੀਤ ਸਿੰਘ ਨੂੰ, ਡਿਪਟੀ ਕਮਿਸ਼ਨਰ ਬਰਨਾਲਾ ਲਗਾਇਆ ਗਿਆ। ਤੇ ਇਹ ਇਹ ਜਿਹੜੇ ਮੇਨ ਮੇਨ ਹੈਗੇ ਕਿ ਪੰਜਾਬ ਵਿੱਚ ਆਈਏਐਸ ਤੇ ਡੀਸੀ ਦੀ ਜਿਹੜੇ ਵੱਡੇ ਪੱਧਰ ਤੇ ਤਬਾਦਲੇ ਹੋਏ ਆ। ਇਸ ਤੋਂ ਇਲਾਵਾ ਜੇ ਮੈਂ ਪੀਸੀਐਸ ਦੀ ਗੱਲ ਕਰਾਂ ਤਾਂ ਮੁੱਖ ਮੁੱਖ ਮੰਤਰੀ ਖੇਤਰੀ ਅਫਸਰ ਫਿਰੋਜ਼ਪੁਰ ਰਾਜਵੀਰ ਸਿੰਘ ਨੂੰ ਲਗਾਇਆ ਗਿਆ ਹੈ, ਇੱਕ ਫਗਵਾੜੇ ਪੀਸੀਐਸ ਆਫੀਸਰ ਲਗਾਏ ਗਏ ਹੈ ਤੇ ਇੱਕ ਕੁਲਜੀਤ ਕੁਲਦੀਪ ਚੰਦ ਪੀਸੀਐਸ ਆਫੀਸਰ ਹੈ, ਉਹਨਾਂ ਨੂੰ ਤੈਨਾਤ ਕੀਤਾ ਗਿਆ ਗੁਰਦਾਸਪੁਰ। ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਅੱਜ ਪੰਜਾਬ ਵਿੱਚ ਭਾਵੇਂ ਗ੍ਰਹਿ ਵਿਭਾਗ ਹੋਵੇ, ਭਾਵੇਂ ਗ੍ਰਹਿ ਵਿਭਾਗ ਹੋਵੇ, ਭਾਵੇਂ ਫਾਈਨੈਂਸ ਡਿਪਾਰਟਮੈਂਟ ਹੋਵੇ, ਭਾਵੇਂ ਹੈਲਥ ਹੋਵੇ ਤੇ ਭਾਵੇਂ ਚਾਰ ਜ਼ਿਲ੍ਹਿਆਂ ਦੇ ਡੀਸੀਜ਼ ਹੋਣ, ਉਹਨਾਂ ਦੇ ਵੱਡੇ ਪੱਧਰ ਤੇ ਤਬਾਦਲੇ ਕੀਤੇ ਗਏ ਹੈ।
ਜੀ
ਜੀ ਰਣਜੀਤ।
ਠੀਕ ਹੈ ਵਿਨੇਸ਼, ਬਹੁਤ ਸ਼ੁਕਰੀਆ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਵਿਸਥਾਰ ਦੇ ਨਾਲ ਉਹਨਾਂ ਨੇ ਦੱਸਿਆ ਕਿ ਕਿੰਨੇ ਵੱਡੇ ਤਬਾਦਲੇ ਅੱਜ ਪੰਜਾਬ ਦੇ ਵਿੱਚ ਹੋਏ ਨੇ, ਕਿੰਨਾ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ ਹੈ।